ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਮਾਨ ਸਿੰਘ। ਭਾਰਤੀ ਹਾਕੀ ਟੀਮ ਦੇ ਵਿੱਚ ਸ਼ਾਮਲ ਖਿਡਾਰੀ ਸੁਖਜੀਤ ਸਿੰਘ, ਜਿਸ ਨੂੰ ਕਿ ਭਾਰਤ ਸਰਕਾਰ ਵੱਲੋਂ ਜਿਹੜਾ ਵਾ ਅਰਜਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਸੋ ਸੁਖਜੀਤ ਸਿੰਘ ਦੇ ਜੱਦੀ ਪਿੰਡ ਜਵੰਧਪੁਰ ਵਿਖੇ ਮੌਜੂਦ ਹਾਂ, ਜਿੱਥੇ ਕਿ ਪਰਿਵਾਰ ਪਰਿਵਾਰ ਵੱਲੋਂ, ਪੰਚਾਇਤ ਵੱਲੋਂ ਜਾਂ ਹੋਰ ਇਲਾਕਾ ਨਿਵਾਸੀਆਂ ਵੱਲੋਂ ਜਿਹੜੀ ਵੱਡੀ ਪੱਧਰ ਤੇ ਖੁਸ਼ੀ ਮਨਾਈ ਜਾ ਰਹੀ ਹੈ। ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ। ਤੁਹਾਨੂੰ ਜਾਣਕਾਰੀ ਲਈ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਅਵਾਰਡ ਆ, ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਜਿਹੜਾ ਸੁਖਜੀਤ ਸਿੰਘ ਨੂੰ ਜਿਹੜਾ ਇਹ ਸੌਂਪਿਆ ਗਿਆ। ਸੋ ਇਸ ਗੱਲ ਨੂੰ ਲੈ ਕੇ ਜਿੱਥੇ ਦੇਸ਼ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ, ਨਾਲ ਦੀ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਕਿ ਉਹਨਾਂ ਦਾ ਜਿਹੜਾ ਜੱਦੀ ਪਿੰਡ ਆ, ਪਿੰਡ ਵਾਸੀਆਂ ਵੱਲੋਂ ਜਿਹੜੀ ਵੱਡੀ ਪੱਧਰ ਤੇ ਖੁਸ਼ੀ ਮਨਾ ਰਹੀ ਆ, ਮਨਾਈ ਜਾ ਰਹੀ ਆ। ਸਾਡੇ ਨਾਲ ਪਰਿਵਾਰ ਦੇ ਮੈਂਬਰ ਇੱਥੇ ਮੌਜੂਦ ਨੇ, ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ, ਹੋਰ ਪਤਵੰਤੇ ਸੱਜਣ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਆਪਾਂ ਸੁਖਜੀਤ ਸਿੰਘ ਦੇ ਚਾਚਾ ਜੀ ਪੀਤਾ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਪੀਤਾ ਸਿੰਘ ਜੀ, ਕਿਵੇਂ ਦੇਖਦੇ ਜੇ ਅੱਜ ਆਪਾਂ ਜਿਹੜਾ ਉਹਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਸਨਮਾਨ ਮਿਲਿਆ ਸੁਖਜੀਤ ਸਿੰਘ ਨੂੰ, ਇਹ ਮਾਣ ਸਨਮਾਨ ਨੂੰ ਕਿਵੇਂ ਦੇਖਦੇ ਜੀ?
ਬਹੁਤ ਬਹੁਤ ਵਧੀਆ ਜੀ, ਮਤਲਬ ਬਹੁਤ ਸਾਨੂੰ ਮਤਲਬ ਖੁਸ਼ੀ ਹੈ ਜੀ ਜਿਹੜਾ ਬੱਚੇ ਨੂੰ ਅਵਾਰਡ ਮਿਲਿਆ ਵਾ ਸਾਨੂੰ ਔਰ ਸਾਡੇ ਨਗਰ ਨੂੰ ਅਤੇ ਸਾਰੀ ਪੰਚਾਇਤ ਨੂੰ ਜੀ। ਉਸੇ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡ ਰਹੇ ਹਾਂ। ਸਾਡੇ ਸਰਪੰਚ ਸਾਹਿਬ ਹਰਪਾਲ ਸਿੰਘ ਜੌਹਲ ਜੀ ਆਏ ਨੇ, ਨਾਲ ਸਾਡੇ ਜਸਵੀਰ ਸਿੰਘ ਜੀਓ ਸਾਹਿਬ, ਰਾਜਾ ਜੌਹਲ, ਸਾਡੇ ਚਾਚਾ ਗੁਰਦੀਪ ਸਿੰਘ ਜੀ ਮੈਂਬਰ ਸਾਹਿਬ, ਦਲਜੀਤ ਸਿੰਘ ਬਿੱਲਾ ਜੀ, ਰਾਕੀ ਭਾਜੀ, ਹੋਰ ਬਹੁਤ ਤਗੜੀਆਂ ਹਸਤੀਆਂ ਆਈਆਂ ਨੇ। ਉਹਨਾਂ ਦੀ ਵਧਾਈ ਵਾਸਤੇ ਮੁਬਾਰਕਾਂ ਦੇਣ ਆਏ ਜੀ ਅਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ ਜੀ।
ਜੀ। ਸੋ ਹੋਰ ਇੱਥੇ ਭੈਣਾਂ ਵੀ ਮੌਜੂਦ ਨੇ, ਜਿਹੜੇ ਆਪਣੇ ਸੁਖਜੀਤ ਸਿੰਘ ਦੇ ਚਾਚੀ ਜੀ ਮੌਜੂਦ ਨੇ, ਰਾਜਵਿੰਦਰ ਕੌਰ, ਉਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਤੁਹਾਡੇ ਜਿਹੜਾ ਭਤੀਜਾ ਵਾ, ਸੋ ਵੱਡੀ ਪ੍ਰਾਪਤੀ ਹਾਸਲ ਕੀਤੀ ਆ। ਪਹਿਲਾਂ ਖੇਡਾਂ ਦੇ ਵਿੱਚ ਜਿੱਥੇ ਆਪਣੇ ਦੇਸ਼ ਦਾ, ਆਪਣੇ ਨਗਰ ਦਾ ਉਹਨਾਂ ਨਾਂ ਚਮਕਾਇਆ ਵਾ, ਨਾਲ ਦੀ ਨਾਲ ਅੱਜ ਰਾਸ਼ਟਰਪਤੀ ਵੱਲੋਂ ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ। ਸੋ ਜਿਹੜਾ ਮਾਨ ਸਨਮਾਨ ਉਹਨਾਂ ਨੂੰ ਮਿਲਿਆ, ਕਿਵੇਂ ਦੇਖਦੇ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਬਹੁਤ ਖੁਸ਼ੀ ਆ ਕਿ ਸਾਡੇ ਬੱਚੇ ਨੇ ਐਡਾ ਵੱਡਾ ਅਰਜੁਨ ਅਵਾਰਡ ਪ੍ਰਾਪਤ ਕੀਤਾ ਵਾ ਅਤੇ ਸਾਰੇ ਬੱਚੇ ਹੀ ਮਤਲਬ ਜਿੱਦਾਂ ਖੇਡ ਦੇ ਨਾਲ ਜੁੜਨ।
ਜੀ ਜੀ। ਤੇ ਇਹ ਤੁਹਾਡੀ ਪਰਿਵਾਰ ਦੀ ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਪਣੇ ਜਿਹੜੇ ਜਲੰਧਰ ਪਰਿਵਾਰ ਰਹਿੰਦਾ, ਜਿਸ ਤਰੀਕੇ ਨਾਲ ਵੱਡੇ ਭਾਜੀ ਰਹਿੰਦੇ ਨੇ ਜਲੰਧਰ, ਸੁਖਜੀਤ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਹਜੇ ਤਾਂ ਨਹੀਂ ਹੋਈ ਹੈਗੀ ਉਹਦਾ ਗੱਲਬਾਤ, ਅਤੇ ਕੋਈ ਨਹੀਂ, ਅੱਜ ਰਾਤ ਨੂੰ, ਕੱਲ੍ਹ ਹੀ ਮਿਲਿਆ ਅਰਜੁਨ ਅਵਾਰਡ ਉਹਨਾਂ ਨੂੰ ਅਤੇ ਉਹ ਜ਼ਰੂਰ ਆਉਣਗੇ ਇੱਥੇ ਪਿੰਡ ਅਤੇ ਫਿਰ ਮਤਲਬ ਉਹਨਾਂ ਨਾਲ ਖੁਸ਼ੀ ਮਨਾਵਾਂਗੇ।
ਜੀ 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 ਜੀ। ਤੇ ਹੋਰ ਇੱਥੇ ਭੈਣਾਂ ਮੌਜੂਦ ਨੇ, ਗੱਲ ਕਰਦੇ ਆ। ਭੈਣ ਜੀ, ਆਪਣਾ ਕੀ ਸ਼ੁਭ ਨਾਮ?
ਮਨਜੀਤ ਕੌਰ।
ਅੱਛਾ, ਕਿਵੇਂ ਦੇਖਦੇ ਜੇ ਅੱਜ ਤੁਹਾਡੇ ਨਗਰ ਦੇ, ਛੋਟੇ ਜਿਹੇ ਨਗਰ ਦੇ ਉੱਪਰੋਂ ਉੱਠ ਕੇ ਬੱਚੇ ਨੇ ਐਡਾ ਮਾਣ ਸਨਮਾਨ ਹਾਸਲ ਕੀਤਾ? ਸੋ ਭਾਰਤ ਸਰਕਾਰ ਵੱਲੋਂ, ਆਪਣੇ ਦੇਸ਼ ਦੇ ਰਾਸ਼ਟਰਪਤੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਸੋ ਕਿਵੇਂ ਦੇਖਦੇ ਜੀ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਕਿ ਸਾਡੇ ਨਗਰ ਦੇ ਬੱਚੇ ਨੇ ਅ, ਅਰਜੁਨ ਅਵਾਰਡ ਜਿੱਤਿਆ ਆ ਅਤੇ ਅਸੀਂ ਉਹਨਾਂ ਦੇ ਪਰਿਵਾਰ ਨਾਲ ਵਧਾਈ ਦੇਣ ਵਾਸਤੇ ਪਹੁੰਚੇ ਹੋਏ ਹਾਂ ਅਤੇ ਸ ਬਹੁਤ ਵਧੀਆ ਗੱਲ ਹੈ ਕਿ ਇੱਦਾਂ ਹੀ ਬੱਚੇ ਖੇਡਾਂ ਨਾਲ ਜੁੜਨ।
ਸੋ ਹੋਰ ਇੱਥੇ ਅ, ਪਿੰਡ ਦੇ ਮੋਹਤਬਾਰ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਾਡੇ ਨਾਲ ਸਰਪੰਚ ਸਿੰਘ ਅ, ਸਰਪੰਚ ਸਾਹਿਬ ਜੁੜੇ ਨੇ, ਹਰਪਾਲ ਸਿੰਘ ਜੀ ਜਵੰਦਪੁਰ। ਗੱਲ ਕਰਦੇ ਆ। ਹਰਪਾਲ ਸਿੰਘ ਜੀ, ਕਿਵੇਂ ਦੇਖਦੇ ਜੇ ਅੱਜ ਤੁਹਾਡੇ ਨਗਰ ਦੇ ਵਿੱਚੋਂ, ਛੋਟੇ ਜਿਹੇ ਨਗਰ ਦੇ ਵਿੱਚੋਂ ਇੱਕ ਬੱਚੇ ਨੇ ਮਿਹਨਤ ਕਰਕੇ ਤੁਹਾਡੇ ਪਿੰਡ ਦਾ ਨਾਂ ਚਮਕਾਇਆ, ਤੁਸੀਂ ਪਿੰਡ ਦੇ ਮੋਹਤਬਾਰ ਹੋਣ ਦੇ ਨਾਂ ਤੇ, ਸਰਪੰਚ ਹੋਣ ਦੇ ਨਾਂ ਤੇ ਕੀ ਕਹਿਣਾ ਚਾਹੁੰਦੇ
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਜੀ। ਬੱਚੇ ਨੇ ਜਿਹੜਾ ਰਾਸ਼ਟਰਪਤੀ ਦੇ ਕੋਲੋਂ ਅਵਾਰਡ ਜਿਹੜਾ ਹਾਸਲ ਕੀਤਾ, ਉੱਥੋਂ ਤੱਕ ਪਹੁੰਚਣ ਦੇ ਲਈ ਜਿਹੜਾ ਹਾਰਡ ਵਰਕ ਕੀਤਾ ਬੱਚੇ ਨੇ ਤੇ ਉਹਦੇ ਪੇਰੈਂਟਸ ਨੇ, ਬਹੁਤ ਹੀ ਵਧਾਈ ਦੇ ਪਾਤਰ ਨੇ ਜੀ। ਨਗਰ ਵੀ ਤੇ ਸਾਡਾ ਜਿਹੜਾ ਇਲਾਕੇ ਦੇ ਵਿੱਚ, ਦੇਸ਼ ਦੇ ਵਿੱਚ ਜਿਹੜਾ ਵਾ ਨਾਂ ਰੋਸ਼ਨ ਕੀਤਾ ਬੱਚੇ ਨੇ।
ਜੀ? ਅੱਛਾ ਸਰਪੰਚ ਸਾਹਿਬ, ਕੋਈ ਅ, ਪਰਿਵਾਰ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਕਿ ਕਦੋਂ ਪਰਿਵਾਰ ਇੱਥੇ ਆ ਰਿਹਾ ਵਾ, ਕਦੋਂ ਤੁਹਾਡੇ ਵੱਲੋਂ ਕੋਈ ਉਹਨਾਂ ਦਾ ਮਾਣ ਸਨਮਾਨ ਵਾਸਤੇ ਕੋਈ ਪ੍ਰੋਗਰਾਮ ਰੱਖਿਆ ਗਿਆ ਇੱਥੇ?
ਵੇਖੋ ਜੀ, ਮਤਲਬ ਜਲਦੀ ਜਿਹੜਾ ਵਾ ਉਹ ਇੱਥੇ ਪਿੰਡ ਆਉਣਗੇ ਤੇ ਜਦੋਂ ਵੀ ਆਉਂਦੇ ਆ ਅਸੀਂ ਉਹਨਾਂ ਦਾ ਪੂਰਾ ਮਾਣ ਸਤਿਕਾਰ ਕਰਾਂਗੇ। ਸੁਖਜੀਤ ਤੇ ਉਹਦੇ ਨਾਲ ਜਿਹੜੇ ਸਾਡੇ ਹਾਕੀ ਦੇ ਕਪਤਾਨ ਸੀਗੇ, ਉਹਨਾਂ ਨੂੰ ਮੇਜਰ ਧਿਆਨ ਸਿੰਘ ਅਵਾਰਡ ਮਿਲਿਆ ਵਾ, ਨਾਲ ਜਰਮਨਜੀਤ ਸਿੰਘ, ਉਹਨਾਂ ਨੂੰ ਵੀ ਜਿਹੜਾ, ਬਹੁਤ ਬੱਚੇ ਹੋਰ ਨੇ ਜਿਨ੍ਹਾਂ ਨੂੰ ਅਵਾਰਡ ਮਿਲਿਆ, ਸਾਡੇ ਇਲਾਕੇ ਦਾ ਜਿਹੜਾ ਨਾਂ ਰੋਸ਼ਨ ਕੀਤਾ ਵਾ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਤੁਹਾਡੇ ਚੈਨਲ ਦੇ ਥਰੂ ਦੇਣਾ ਚਾਹੁੰਦਾ ਜੀ।
ਜੀ। ਸੋ ਇਹ ਸੀ ਅ, ਇਸ ਨਗਰ ਦੇ ਸਰਪੰਚ ਸਾਹਿਬ ਹਰਪਾਲ ਸਿੰਘ ਜੀ ਜਵੰਦਪੁਰ, ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਪਰਿਵਾਰ ਨੇ ਅ, ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹਨਾਂ ਵੀ ਗੱਲਬਾਤ ਕੀਤੀ ਆ। ਹੋਰ ਪਿੰਡ ਵਾਸੀ, ਅ, ਪਿੰਡ ਦੇ ਪਤਵੰਤੇ ਸੱਜਣ ਇੱਥੇ ਪੁੱਜੇ ਨੇ, ਖੁਸ਼ੀ ਦੇ ਵਿੱਚ ਲੱ- ਲੱਡੂ ਜਿਹੜੇ ਵੰਡੇ ਜਾ ਰਹੇ ਨੇ, ਅ, ਖੁਸ਼ੀ ਦੇ ਜਸ਼ਨ ਮਨਾਏ ਜਾ ਰਹੇ ਨੇ। ਸੋ ਇਹਨਾਂ ਜਿੱਥੇ ਪਰਿਵਾਰ ਨੂੰ ਇੱਥੇ ਵਧਾਈ ਦਿੱਤੀ ਆ, ਨਾਲ ਦੀ ਨਾਲ ਇਹਨਾਂ ਨੇ ਅੱਗੇ ਸ਼ੁਭ ਕਾਮਨਾਵਾਂ ਕੀਤੀਆਂ ਕਿ ਜਿਹੜਾ ਇਹ ਬੱਚਾ ਜਿਹੜਾ ਭਵਿੱਖ ਦੇ ਅੰਦਰ ਜਿਹੜਾ ਵਾ ਹੋਰ ਤਰੱਕੀ ਕਰੇ ਤੇ ਇਸੇ ਤਰੀਕੇ ਨਾਲ ਆਪਣੇ ਮਾਪਿਆਂ ਦਾ, ਆਪਣੇ ਨਗਰ ਦਾ, ਆਪਣੇ ਦੇਸ਼ ਦਾ ਨਾਂ ਜਿਹੜਾ ਚਮਕਾਉਂਦਾ ਰਹੇ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।